ਦਿੱਲੀ ਦੀ ਇੱਕ ਅਦਾਲਤ ਵੱਲੋਂ ਅੱਜ ਸੱਜਣ ਕੁਮਾਰ ਨੂੰ 1984 ਦੇ ਕਤਲੇਆਮ ਦੇ ਨਾਲ ਸੰਬੰਧਿਤ ਦੋ ਸਿੱਖਾਂ ਦੇ ਕਤਲ ਦੇ ਸਬੰਧ ਦੇ ਵਿੱਚ ਅੱਜ ਉਮਰ ਕੈਦ ਦੀ ਸਜ਼ਾ ਹੋਈ ਹੈ। ਮੈਂ ਮਹਿਸੂਸ ਕਰਦਾ ਕਿ ਭਾਵੇਂ ਦੇਰੀ ਦੇ ਨਾਲ ਹੋਇਆ, ਪਰ ਫਿਰ ਵੀ ਕੁਝ ਨਾ ਕੁਝ ਇਨਸਾਫ ਹੋਇਆ। ਲੋਕਾਂ ਦੇ ਤਾਂ ਮੰਗ ਹੈ ਕਿ ਇਹੋ ਜਿਹੇ ਵਿਅਕਤੀ ਨੂੰ ਫਾਂਸੀ ਤੇ ਲਟਕਾਇਆ ਜਾਣਾ ਚਾਹੀਦਾ, ਪਰ ਫਿਰ ਵੀ ਮੈਂ ਅਦਾਲਤ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਖੂੰਖਾਰ ਅਪਰਾਧੀ ਨੂੰ, ਜਿਹਨੇ ਐਡਾ ਵੱਡਾ ਘਿਨਾਉਣਾ ਪਾਪ ਕੀਤਾ ਸੀ, ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਇਹਨੂੰ ਹੁਣ ਸਾਰੀ ਉਮਰ ਜਿਹੜਾ ਸਲਾਖਾਂ ਦੇ ਪਿੱਛੇ ਅਖੀਰਲੇ ਸਾਹਾਂ ਤੱਕ ਬੰਦ ਕਰਕੇ ਰੱਖਿਆ ਜਾਣਾ ਚਾਹੀਦਾ, ਤਾਂ ਜੋ ਇਹਨਾਂ ਪਾਪੀਆਂ ਨੂੰ ਪਤਾ ਲੱਗ ਸਕੇ ਕਿ ਇਸ ਘਿਨਾਉਣੇ ਪਾਪ ਦੀ ਜਿੰਨਾ ਮਰਜ਼ੀ ਭੱਜ ਲਓ, ਇੱਕ ਨਾ ਇੱਕ ਦਿਨ ਸਜ਼ਾ ਮਿਲਣੀ ਚਾਹੀਦੀ। ਦੂਜਾ, ਮੈਂ ਕੇਂਦਰ ਸਰਕਾਰ ਨੂੰ ਇੱਕ ਹੋਰ ਬੇਨਤੀ ਕਰਦਾ ਕਿ ਭਾਵੇਂ 40 ਸਾਲਾਂ ਬਾਅਦ ਹੀ ਸਜ਼ਾ ਮਿਲੀ ਹੈ, ਲੇਕਿਨ ਸਾਬਤ ਤਾਂ ਹੋ ਗਿਆ ਕਿ ਇਹ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਸੀ, ਜਿਹੜਾ ਕਾਂਗਰਸ ਪਾਰਟੀ ਨੇ ਕਰਵਾਇਆ, ਇਹ ਕਾਂਗਰਸ ਦਾ ਲੀਡਰ ਉਹਦੇ ਵਾਸਤੇ ਜ਼ਿੰਮੇਵਾਰ ਸੀ। ਹੁਣ ਇੱਕ ਨੈਸ਼ਨਲ ਲੈਵਲ ਦੇ ਉੱਤੇ ਇੱਕ ਜੱਜ ਸਾਹਿਬ ਦਾ ਕਮਿਸ਼ਨ ਬਣਨਾ ਚਾਹੀਦਾ ਕਿ ਉਹ ਕਿਹੜੇ ਲੋਕ ਸੀ ਜਿਨ੍ਹਾਂ ਨੇ ਇਹਨੂੰ ਇਨਸਾਫ ਤੋਂ ਬਚਾਉਣ ਵਾਸਤੇ, ਸਜ਼ਾ ਤੋਂ ਬਚਾਉਣ ਵਾਸਤੇ ਇਹਦੀ ਮਦਦ ਕੀਤੀ। ਉਹ ਵੀ ਸਾਰੀਆਂ ਸ਼ਕਤੀਆਂ ਪਛਾਣੀ ਜਾਣੀ ਚਾਹੀਦੀ। ਕਿਸ ਤਰੀਕੇ ਇਸ ਵਿਅਕਤੀ ਨੂੰ ਕਾਂਗਰਸ ਦੀਆਂ ਸਰਕਾਰਾਂ ਨੇ ਵੱਡੇ ਵੱਡੇ ਅਹੁਦੇ ਦੇ ਕੇ, ਰੁਤਬੇ ਦੇ ਕੇ ਤੇ ਅਦਾਲਤੀ ਪ੍ਰਕਿਰਿਆ ਦੇ ਵਿੱਚ ਵਿਘਨ ਪਾ ਕੇ ਅੱਜ ਤੱਕ ਬਚਾ ਕੇ ਰੱਖਿਆ। ਇਸ ਕਰਕੇ ਇੱਕ ਸਾਰੇ ਇਸ ਮਸਲੇ ਦੀ ਕਿ ਇਹਨੂੰ ਡਿਲੇ ਕਰਨ ਦੇ ਵਿੱਚ ਕੌਣ-ਕੌਣ ਜ਼ਿੰਮੇਵਾਰ ਸਨ, ਜਿੰਨੇ ਵੀ ਇਹ ਕੇਸ ਨੇ, ਉਹ ਵੀ ਇੱਕ ਡਿਟੇਲਡ ਇਨਕੁਆਇਰੀ ਹੋ ਕੇ ਤੇ ਨੇਸ਼ਨ ਦੇ ਸਾਹਮਣੇ ਗੱਲ ਆਉਣੀ ਚਾਹੀਦੀ ਹੈ ਕਿ ਇਹ ਲੋਕੀ ਤਾਂ ਸਿੱਧੇ ਕਰਨ ਵਾਲੇ ਸਨ, ਪਿੱਛੇ ਸ਼ਹਿ ਕਿਹਨਾਂ ਦੀ ਸੀ, ਉਹ ਸ਼ਕਤੀਆਂ ਕਿਹੜੀਆਂ ਸੀ ਜਿਨ੍ਹਾਂ ਨੇ ਕਤਲੇਆਮ ਕਰਵਾਇਆ ਸੀ, ਤੇ ਉਹ ਸਾਰੀਆਂ ਸ਼ਕਤੀਆਂ ਕਿਹੜੀਆਂ ਸੀ ਜਿਨ੍ਹਾਂ ਨੇ ਇਹਨਾਂ ਨੂੰ ਸਜ਼ਾ ਮਿਲਣ ਤੋਂ ਹੁਣ ਤੱਕ ਰੋਕੀ ਰੱਖਿਆ। ਜੇ ਉਹ ਵੀ ਨਾਲ ਨੰਗੇ ਹੁੰਦੇ ਆ ਤੇ ਮੈਂ ਸਮਝਦਾ ਲੋਕਾਂ ਦੇ ਹਿਰਦੇ ਜਿਹੜੇ ਆ ਉਹ ਫਿਰ ਠੰਡੇ ਹੋਣ। ਦਿੱਲੀ ਦੀ ਇੱਕ ਅਦਾਲਤ ਵੱਲੋਂ ਅੱਜ ਸੱਜਣ ਕੁਮਾਰ ਨੂੰ 1984 ਦੇ ਕਤਲੇਆਮ ਦੇ ਨਾਲ ਸੰਬੰਧਿਤ ਦੋ ਸਿੱਖਾਂ ਦੇ ਕਤਲ ਦੇ ਸਬੰਧ ਦੇ ਵਿੱਚ ਅੱਜ ਉਮਰ ਕੈਦ ਦੀ ਸਜ਼ਾ ਹੋਈ ਹੈ। ਮੈਂ ਮਹਿਸੂਸ ਕਰਦਾ ਕਿ ਭਾਵੇਂ ਦੇਰੀ ਦੇ ਨਾਲ ਹੋਇਆ, ਪਰ ਫਿਰ ਵੀ ਕੁਝ ਨਾ ਕੁਝ ਇਨਸਾਫ ਹੋਇਆ।
ਲੋਕਾਂ ਦੇ ਤਾਂ ਮੰਗ ਹੈ ਕਿ ਇਹੋ ਜਿਹੇ ਵਿਅਕਤੀ ਨੂੰ ਫਾਂਸੀ ਤੇ ਲਟਕਾਇਆ ਜਾਣਾ ਚਾਹੀਦਾ, ਪਰ ਫਿਰ ਵੀ ਮੈਂ ਅਦਾਲਤ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਖੂੰਖਾਰ ਅਪਰਾਧੀ ਨੂੰ, ਜਿਹਨੇ ਐਡਾ ਵੱਡਾ ਘਿਨਾਉਣਾ ਪਾਪ ਕੀਤਾ ਸੀ, ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਇਹਨੂੰ ਹੁਣ ਸਾਰੀ ਉਮਰ ਜਿਹੜਾ ਸਲਾਖਾਂ ਦੇ ਪਿੱਛੇ ਅਖੀਰਲੇ ਸਾਹਾਂ ਤੱਕ ਬੰਦ ਕਰਕੇ ਰੱਖਿਆ ਜਾਣਾ ਚਾਹੀਦਾ, ਤਾਂ ਜੋ ਇਹਨਾਂ ਪਾਪੀਆਂ ਨੂੰ ਪਤਾ ਲੱਗ ਸਕੇ ਕਿ ਇਸ ਘਿਨਾਉਣੇ ਪਾਪ ਦੀ ਜਿੰਨਾ ਮਰਜ਼ੀ ਭੱਜ ਲਓ, ਇੱਕ ਨਾ ਇੱਕ ਦਿਨ ਸਜ਼ਾ ਮਿਲਣੀ ਚਾਹੀਦੀ। ਦੂਜਾ, ਮੈਂ ਕੇਂਦਰ ਸਰਕਾਰ ਨੂੰ ਇੱਕ ਹੋਰ ਬੇਨਤੀ ਕਰਦਾ ਕਿ ਭਾਵੇਂ 40 ਸਾਲਾਂ ਬਾਅਦ ਹੀ ਸਜ਼ਾ ਮਿਲੀ ਹੈ, ਲੇਕਿਨ ਸਾਬਤ ਤਾਂ ਹੋ ਗਿਆ ਕਿ ਇਹ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਸੀ, ਜਿਹੜਾ ਕਾਂਗਰਸ ਪਾਰਟੀ ਨੇ ਕਰਵਾਇਆ, ਇਹ ਕਾਂਗਰਸ ਦਾ ਲੀਡਰ ਉਹਦੇ ਵਾਸਤੇ ਜ਼ਿੰਮੇਵਾਰ ਸੀ। ਹੁਣ ਇੱਕ ਨੈਸ਼ਨਲ ਲੈਵਲ ਦੇ ਉੱਤੇ ਇੱਕ ਜੱਜ ਸਾਹਿਬ ਦਾ ਕਮਿਸ਼ਨ ਬਣਨਾ ਚਾਹੀਦਾ ਕਿ ਉਹ ਕਿਹੜੇ ਲੋਕ ਸੀ ਜਿਨ੍ਹਾਂ ਨੇ ਇਹਨੂੰ ਇਨਸਾਫ ਤੋਂ ਬਚਾਉਣ ਵਾਸਤੇ, ਸਜ਼ਾ ਤੋਂ ਬਚਾਉਣ ਵਾਸਤੇ ਇਹਦੀ ਮਦਦ ਕੀਤੀ, ਉਹ ਵੀ ਸਾਰੀਆਂ ਸ਼ਕਤੀਆਂ ਪਛਾਣੀ ਜਾਣੀ ਚਾਹੀਦੀ। ਕਿਸ ਤਰੀਕੇ ਇਸ ਵਿਅਕਤੀ ਨੂੰ ਕਾਂਗਰਸ ਦੀਆਂ ਸਰਕਾਰਾਂ ਨੇ ਵੱਡੇ ਵੱਡੇ ਅਹੁਦੇ ਦੇ ਕੇ, ਰੁਤਬੇ ਦੇ ਕੇ ਤੇ ਅਦਾਲਤੀ ਪ੍ਰਕਿਰਿਆ ਦੇ ਵਿੱਚ ਵਿਘਨ ਪਾ ਕੇ ਅੱਜ ਤੱਕ ਬਚਾ ਕੇ ਰੱਖਿਆ। ਇਸ ਕਰਕੇ ਇੱਕ ਸਾਰੇ ਇਸ ਮਸਲੇ ਦੀ ਕਿ ਇਹਨੂੰ ਡਿਲੇ ਕਰਨ ਦੇ ਵਿੱਚ ਕੌਣ-ਕੌਣ ਜ਼ਿੰਮੇਵਾਰ ਸਨ, ਜਿੰਨੇ ਵੀ ਇਹ ਕੇਸ ਨੇ, ਉਹ ਵੀ ਇੱਕ ਡਿਟੇਲਡ ਇਨਕੁਆਇਰੀ ਹੋ ਕੇ ਤੇ ਨੇਸ਼ਨ ਦੇ ਸਾਹਮਣੇ ਗੱਲ ਆਉਣੀ ਚਾਹੀਦੀ ਹੈ ਕਿ ਇਹ ਲੋਕੀ ਤਾਂ ਸਿੱਧੇ ਕਰਨ ਵਾਲੇ ਸਨ, ਪਿੱਛੇ ਸ਼ਹਿ ਕਿਹਨਾਂ ਦੀ ਸੀ, ਉਹ ਸ਼ਕਤੀਆਂ ਕਿਹੜੀਆਂ ਸੀ ਜਿਨ੍ਹਾਂ ਨੇ ਕਤਲੇਆਮ ਕਰਵਾਇਆ ਸੀ, ਤੇ ਉਹ ਸਾਰੀਆਂ ਸ਼ਕਤੀਆਂ ਕਿਹੜੀਆਂ ਸੀ ਜਿਨ੍ਹਾਂ ਨੇ ਇਹਨਾਂ ਨੂੰ ਸਜ਼ਾ ਮਿਲਣ ਤੋਂ ਹੁਣ ਤੱਕ ਰੋਕੀ ਰੱਖਿਆ। ਜੇ ਉਹ ਵੀ ਨਾਲ ਨੰਗੇ ਹੁੰਦੇ ਆ ਤੇ ਮੈਂ ਸਮਝਦਾ ਲੋਕਾਂ ਦੇ ਹਿਰਦੇ ਜਿਹੜੇ ਆ ਉਹ ਫਿਰ ਠੰਡੇ ਹੋਣ।